ਮੇਰਾ ਮਾਲਕ ਜਦੋਂ ਆਪਣਾ ਹੁਕਮ ਵਰਤੇ, ਖੇਲ ਖਿਲਾਏ ਨਾਲ ਰੂਸਾ ਚੀਨਾ, ਅਮਰੀਕਾ ਸ਼ਰੀਕਾ ਦਏ ਬਣਾਈਆ। ਵਿਸਾਖ ਕਹੇ ਉਹ ਦਿਨ 22 ਵਿਸਾਖ ਤੇ ਵਿਸਾਖ ਦਾ ਹੋਏ ਮਹੀਨਾ, ਤਾਰੀਖ ਵੱਧ ਘੱਟ ਨਾ ਕੋਈ ਕਰਾਈਆ। ਤੇਰੇ ਤੋਂ ਪਰੇ ਕਿਸੇ ਦੀ ਹੋਰ ਨਾ ਹੋਵੇ ਤਾਲੀਮਾਂ, ਸੰਦੇਸ਼ਾ ਸਕੇ ਨਾ ਕੋਈ ਸੁਣਾਈਆ। ਤੂੰ ਅਲੀਜਾ ਸ਼ਹਿਨਸ਼ਾਹ ਅਜੀਮਾ, ਆਦਿ ਜੁਗਾਦ ਤੇਰੇ ਹੱਥ ਵਡਿਆਈਆਂ। ਤੂੰ ਸਭ ਦਾ ਮਹਿਬੂਬ ਕਦੀਮਾ, ਕੁਦਰਤ ਦਾ ਮਾਲਕ ਇੱਕ ਅਖਵਾਈਆ। ਦੀਨ ਦੁਨੀ ਦੀ ਜਗਤ ਧਾਰ ਕਰਨੀ ਤਰਮੀਮਾਂ, ਲੇਖਾ ਲੇਖੇ ਵਿੱਚੋਂ ਬਦਲਾਈਆ। ਮੈਨੂੰ ਐ ਜਾਪਦਾ ਮੱਕਾ ਤੇ ਕਾਬਾ ਤੇ ਹੱਦ ਹੋਣੀ ਦੋ ਜਹਾਨ ਦੀ ਸੀਮਾ, ਸੀਮਾ ਆਰ ਪਾਰ ਵੇਖੇ ਖਲਕ ਖੁਦਾਈਆ। ਤੇਰੀ ਸਭ ਤੋਂ ਵੱਖਰੀ ਤਕਸੀਮਾ, ਲਾਇਨ ਜਗਤ ਨਾ ਕੋਇ ਜਣਾਈਆ। ਤੈਨੂੰ ਪੈਗੰਬਰਾਂ ਕਿਹਾ ਕਰੀਮਾ, ਰਹਿਮਤ ਰਹਿਮਾਨ ਰਹੀਮ ਇੱਕ ਅਖਵਾਈਆ।